ਨਾ ਟਰੈਕਟਰ ਫ੍ਰੀ ਆ ਜਿਹੜੀ ਸਕੀਮ ਚੱਲ ਰਹੀ ਹੈ ਨਾ ਜਿਹੜੀ ਅ ਬੀਰ ਭਰਾਵਾਂ ਨੂੰ ਕਈਆਂ ਨੂੰ ਡਾਟ ਆ ਵੀ ਇਹ ਕਿਵੇਂ ਆ ਕਿਵੇਂ ਸਕੀਮ ਆ ਆਪਾਂ ਤੁਹਾਨੂੰ ਇਹਦੇ ਬਾਰੇ ਤੁਹਾਨੂੰ ਸਾਰੀ ਜਾਣਕਾਰੀ ਦਿੰਨੇ ਆ ਤੁਹਾਨੂੰ ਸਾਰਾ ਬੋਰਡ ਦਿਖਾਵਾਂਗੇ ਵੀ ਸਕੀਮ ਹੈ ਕਿਵੇਂ ਆ ਵੀ ਟਰੈਕਟਰ ਨਾਲ ਟਰੈਕਟਰ ਫ੍ਰੀ ਕਿਵੇਂ ਆ ਵੀ ਕਿਹੜੇ ਟਰੈਕਟਰ ਨਾਲ ਆ ਜਾਂ ਕਿਵੇਂ ਸਿਸਟਮ ਤੁਹਾਨੂੰ ਸਾਰਾ ਦੱਸ ਦਿੰਦੇ ਆ ਇਹ ਟਰੈਕਟਰ ਮੈਸੀ ਪ੍ਰੋਡਕਸ਼ਨ ਵਾਲਿਆਂ ਦੀ ਸਕੀਮ ਕੱਢੀ ਹੋਈ ਆ ਬਸ ਕੌਸ਼ਕ ਦਿਨਾਂ ਦੀ ਇਹ ਸਕੀਮ ਰਹਿ ਗਈ ਬਾਕੀ ਆਪਾਂ ਚ ਬਾਕੀ ਸਰਵਿਸ ਵਗੈਰਾ ਸਾਰੀ ਇੱਥੇ ਹੋ ਜਾਂਦੀ ਆ ਇਸੇ ਪਾਸੇ ਹੋਰ ਕਿਸੇ ਪਾਸੇ ব্রাঞ্চ ਜਾਂਦੀ ਲੋੜ ਨਹੀਂ ਜਿਹੜੀ ਇਹਨਾਂ ਦੀ ਏਜੰਸੀ ਆ ਜੀ ਇਹ ਡਿਗਰਾਮਾ ਸ਼ਹਿਰ ਦੇ ਵਿੱਚ ਆ ਡਿਗਰਾਮਾ ਸ਼ਹਿਰ ਲੁਧਿਆਣਾ ਜ਼ਿਲ੍ਹਾ ਇਹ ਲੁਧਿਆਣੇ ਤੋਂ ਫਿਰੋਜ਼ਪੁਰ ਰੋਡ ਦੇ ਉੱਤੇ ਏਜੰਸੀ ਆ ਇਹਨਾਂ ਦੀ ਨੀਅਰ ਅਬਾਊਟ ਪਰਦੇਸੀ ਦਾ ਢੋਕਾ ਕਹ ਲਿਏ 슈ਗਰ ਮਿੱਲ ਕਹ ਲਿਏ ਕਾਲੇ ਜਾਂ ਸ਼ੇਰਪੁਰੇ ਚੌਂਕ ਦੇ ਬਿਲਕੁਲ ਨਾਲ ਆ ਜਾਂਦੀ ਆ ਵੈਸੇ ਤੁਹਾਨੂੰ ਆਪਾਂ ਇੱਧਰ ਬੋਰਡ ਦਿਖਾਉਨੇ ਆ ਤੁਹਾਨੂੰ ਰਸਤਾ ਵੀ ਦਿਖਾ ਦਿੰਨੇ ਆ ਲੋ ਜੀ ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜਿੰਨੇ ਪਵਾੰਤੇ ਸੱਜਣ ਵੀਡੀਓ ਦੇਖ ਰਹੇ ਆ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਪਾਂ ਦਾ ਇੱਕ ਪਹਿਲਾ ਵੀਡੀਓ ਪਾਈ ਸੀਗੀ YouTube ਤੇ Facebook ਦੇ ਉੱਤੇ ਵੀ ਟਰੈਕਟਰਾਂ ਟਰੈਕਟਰ ਫ੍ਰੀ ਦਿੰਦੇ ਆ ਮੈਸੀ ਵਾਲੇ ਵੀ ਕਈ ਵੀਰ ਭਰਾਵਾਂ ਨੂੰ ਉਹ ਸਕੀਮ ਦਾ ਪਤਾ ਹੀ ਲੱਗਿਆ ਵੀਰ ਵੀਰ ਪਿਆ ਜਿੱਤੇ ਵੀ ਵੀਰ ਭਰਾ ਦਰਸ਼ਕ ਵੀਰ ਵੀਡੀਓ ਦੇਖਦੇ ਨਾ ਉਹ ਪੂਰੀ ਵੀ ਦੇਖਦੇ ਵਿੱਚ ਹੀ ਰੋਕ ਦੋਕ ਦਿੰਦੇ ਵਿੱਚ ਹੀ ਸਕਿਪ ਕਰ ਦਿੰਦੇ ਹਨ ਪਰ ਤੁਹਾਨੂੰ ਅੱਜ ਆਪਾਂ ਤੁਹਾਨੂੰ ਸਾਰੀ ਡਿਟੇਲ ਦਿੰਦੇ ਆ ਵੀ ਕਿਵੇਂ ਆ ਉਹ ਪੈਸੇ ਪਹਿਲਾਂ ਵੀਡੀਓ ਵਿੱਚ ਸਾਰਾ ਕੁਝ ਦੱਸਿਆ ਹੋਇਆ ਹੋਣੋ ਅੱਜ ਹੁਣ ਸਾਰੀ ਸਕੀਮ ਆ ਆ ਗਿਆ ਜਿਹੜਾ ਲੁਹਿਆਣੇ ਵਾਲਾ ਪਾਸਾ ਜਿਹੜਾ ਆਪਾਂ ਲੁਹਿਆਣੇ ਤੋਂ ਮੋਗਾ ਵਾਲੇ ਪਾਸੇ ਲਾਉਂਦੇ ਆ ਆ ਇਧਰ ਪਾਸਾ ਆ ਗਿਆ ਮੋਗਾ ਕੋਲਿਆ ਦੇ ਮਰਾਜ ਪੈਸਾ ਕੋਲਿਆ ਦੇ ਇੰਡੀਅਨ ਪੰਪਾ ਤੇ ਪੈਟਰੋਲ ਪੰਪਾ ਆ ਛੇਪਰਾ ਚੌਂਕ ਜਗਰਾਉਂ ਸ਼ਹਿਰ ਲੁਹਿਆਣਾ ਜਲਾ ਆ ਜੀ ਆ ਗਿਆ ਮੈਸੀ ਵਾਲਾ ਦਾ ਬੋਰਡ ਮੀਨ 994752465 ਇਹ ਖਾਲਸਾ ਜੀ ਦਾ ਨੰਬਰ ਹੈ ਖਾਲਸਾ ਜੀ ਕਹਿੰਦੇ ਆ ਐਮ ਐਸ ਖਾਲਸਾ ਟਰੈਕਟਰ ਵਾਲੇ ਆ ਇਹਨਾਂ ਦੇ ਓਨਰ ਦਾ ਨੰਬਰ ਆ ਜੀ ਇਹ 994752465 ਜਿਹੜੇ ਟਰੈਕਟਰਾਂ ਦੀ ਜਿਹੜੀ ਸਕੀਮ ਆ ਹਰ ਉਹ ਵੀ ਦੱਸਦੇ ਹਾਂ ਕਿ ਟਰੈਕਟਰਾਂ ਟਰੈਕਟਰ ਕਿਵੇਂ ਫ੍ਰੀ ਆ ਸਾਰਾ ਕੋਸ਼ਿਸ਼ ਤੇ ਲੱਗਿਆ ਹੋਇਆ ਪੈਸੇ ਆਪਾਂ ਪਹਿਲਾਂ ਫਸਲ ਗੱਲਬਾਤ ਕਾਲੀ ਵੀ ਆ ਟਰੈਕਟਰ ਆ 241 ਖੜਾ ਆ 254 ਡੀ ਆਈ ਆ ਦਿਨਾ ਸਮਾਰ ਦੇ ਵਿੱਚ ਆ 9500 ਇਹ ਜਿਹੜਾ 9500 ਜਿਹੜਾ ਇਹ ਟੂ व्हीਲ ਦੇ ਵਿੱਚ ਵੀ ਆਉਂਦਾ ਤੇ ਫੋਰ व्हीਲ ਡਰਾਈਵ ਦੇ ਵਿੱਚ ਵੀ ਆਉਂਦਾ ਆ 95 ਥ੍ਰੈਡ ਵੀ ਆ ਇਹ ਅਲੱਗ-ਅਲੱਗ ਕੈਟੇਗਰੀ ਦੇ ਵਿੱਚ ਨੇ ਕਿਸੇ ਦੀ ਕੋਈ ਪਾਵਰ 45 ਆ ਕਿਸੇ ਦੀ ਕਿਸੇ ਦੀ 50 ਕਿਸੇ ਦੀ ਟ੍ਰੇਟ ਕਿਸਰੀ ਜਮੇ 63 ਆ 60 ਪਲੱਸ ਆ ਠੀਕ ਆ ਜੀ ਜਿਵੇਂ ਆਪਾਂ ਟਰੈਕਟਰਾਂ ਨਾਲ ਪਹਿਲਾਂ ਗੱਲਬਾਤ ਕਰਦਗੇ ਟਰੈਕਟਰ ਤੋਂ ਪਹਿਲਾਂ ਟਰੈਕਟਰ ਦਿਖਾ ਦਈਏ ਤੁਹਾਨੂੰ ਸਾਰੀ ਸਕੀਮ ਵੀ ਦੱਸ ਦਈਏ ਡਰੈਸ ਤੁਹਾਨੂੰ ਦੱਸ ਦਈਏ ਤਾਂ ਵੀ ਜਗਰਾਮਾ ਸ਼ਹਿਰ ਜਲੰਧਾ ਆ ਵੀ 4 ਗੇਰਾਂ ਦੇ ਵਿੱਚ ਲੋ ਤੇ ਹਾਈ ਕੱਲਾ ਪੰਜਵਾਂ ਬੈਕ ਆਉਂਦਾ ਇਹਦਾ 4 ਗੇਰ ਸਿੱਤੇ ਆਉਂਦੇ ਆ ਠੀਕ ਆ ਲੋ ਤੇ ਹਾਈ ਥੱਲੇ ਆਉਂਦਾ ਸਾਢੇ ਸਾਢੇ 11 ਆਲਾ ਟਰੈਕਟਰ ਸਰਾਉਂਡ ਦੇ ਵਿੱਚ ਇਹ ਵੀ ਬਹੁਤ ਵਧੀਆ ਵਾ ਠੀਕ ਆ ਇਹਦਾ ਰੇਟ ਆ ਤੁਸੀਂ ਉਹ ਫੋਨ ਦੇ ਉੱਤੇ ਪਤਾ ਕਰ ਲਿਓ ਕਿੰਨੇ ਰੇਟ ਅ ਜਿਹਦਾ ਦਖਣਾ ਵੀਡੀਓ ਬਾਲੰਬੀ ਹੋਣੀ ਹੈ ਤੇ ਇੱਕ ਉਦਾਂ ਵੀ ਰੇਟ ਦੇ ਵਿੱਚ ਵਾਧਾ ਜਿਵੇਂ ਕਰੀਏ ਵੀ ਰੋਜ਼ ਦੇ ਰੇਟ ਹੋ ਜਾਂਦੇ ਆ ਨਾ ਰੇਟ ਆਫਰਾਂ ਦੇ ਹਿਸਾਬ ਨਾਲ ਵੀ ਰੇਟ ਵਾਧੇ ਘਟਦੇ ਰਹਿੰਦੇ ਇਹਨਾਂ ਦਾ ਇੱਕ ਟਰੈਕਟਰ ਬੈਸੀ ਵੀ 280 ਹਜ਼ਾਰ ਦਾ 스타ਟ ਉਹਦੇ ਤੇ ਲੱਖ ਰੁਪਇਆ ਯਾਨੀ ਕਿ ਵੀ ਕਰੀਏ ਵੀ 80 ਰੁਪਇਆ ਲੱਖ ਰੁਪਇਆ ਛੋਟ ਆਈ ਹੋਈ ਆ ਇਹ ਆ ਜੀ 59 ਇਹ ਆ 254 ਇਹ ਵੀ 50 50 ਰੁਪਏ ਦੇ ਵਿੱਚ 4x4 ਦੇ ਵਿੱਚ ਆਉਂਦਾ ਇੱਕ ਇਹਨਾਂ ਦਾ 80 55 ਆਉਂਦਾ ਇਹਨਾਂ ਆਪਾਂ ਬੌਸ ਕਰ ਦਿੰਦੇ ਆ ਇਹ ਵੀ 411 ਦੇ ਵਿੱਚ ਹੀ ਆ ਸ਼ਟਲ ਰੀਵਰ ਦੇ ਵਿੱਚ ਆ 4x4 ਦੇ ਵਿੱਚ ਲਾਈਟ ਪੀਡੀਓ ਗਰਾਉਂਡ ਪੀਡੀਓ ਗੇਰਾਂ ਦੇ ਪੀਡੀਓ ਇਹਨਾਂ ਸਾਰੀ ਚੱਲਦੀ ਆ ਇਹਨਾਂ ਦੇ ਡਬਲ ਕਰਾਸ ਵੀ ਪੈ ਜਾਂਦਾ ਉਹ ਇਹਦੇ ਡਬਲ ਕਰਾਸ ਵੀ ਪੈਣ ਹੈ ਇਹਨਾਂ ਦੇ ਵਿੱਚ ਯਾਨੀ ਕਿ ਪੀਡੀਓ ਵੱਡੀ ਮੀਨ ਵੀ ਚੱਲੂਗੀ ਤੇ ਜਿਵੇਂ ਸਪਰੇਅ ਕਰਨੀਆਂ ਜਿਵੇਂ ਚੱਕਰ ਛੋਟੇ ਆਲੇ ਚਾਹੀਦਾ ਉਹ ਵੀ ਆ ਹੱਕ ਲਾ ਦੋ ਇਥੇ ਦੀ ਯਾਨੀ ਕਿ ਸਲੋ ਚੱਕਰਾਂ ਦੇ ਵਿੱਚ ਵੀ ਪੀਡੀਓ ਚੱਲਦੀ ਆ ਟਰੈਕਟਰ ਛੋਟੇ ਆ ਟਰੈਕਟਰ ਉੱਚਾ ਵੀ ਬਹੁਤ ਲੱਗਦਾ ਹੈ ਠੀਕ ਆ ਫੀਚਰ ਫੀਚਰ ਬਹੁਤ ਸੋਹਣੇ ਆ ਗੇਅਰ ਗੂਰ ਇਹਨਾਂ ਦੇ ਬਹੁਤ ਵਧੀਆ ਲੋ ਤੇ ਹਾਈ మీడియం ਵਾਲਾ ਠੀਕ ਹੈ ਆ ਇਹ ਚ ਗੇਅਰ ਆ ਵੀ ਆ ਗੇਅਰ ਜਿਹੜਾ ਆ ਨਿਊ ਆ ਆ ਲੱਗਿਆ ਹੋਇਆ ਜੇ ਮਗਰ ਆ ਤਾਂ ਇਹ ਜੇ ਨਿਊਟਰਲ ਆ ਤਾਂ ਨਿਊਟਰਲ ਸਟਾਰਟ ਖੜਾ ਵੀ ਸਟਾਰਟ ਖੜਾ ਰਹਿਦਾ ਟਰਟਰ ਤੁਰੂਗਾ ਨਹੀਂ ਜਦੋਂ ਆ ਜਿਵੇਂ ਬਾਲੂ ਕਰੀਏ ਆਪਾਂ ਪੀਡੀਆ ਬੂਟੇ ਚਲਾਉਣਾ ਬਾਦ ਉਹਦਾ ਗੇਅਰ ਗੇਅਰ ਕੱਢ ਦੋ ਟਰਟਰ ਖੜਾ ਰਹਿਦਾ ਕੋਈ ਚੱਕਰ ਨਹੀਂ ਹੈਗਾ ਠੀਕ ਆ ਆ ਪੀਡੀਆ ਰਵਾਸ ਵਗੈਰਾ ਹੋ ਕੇ ਸਾਰਾ ਲਾਈ ਪੀਡੀਆ ਗਰਾਉਂਡ ਗਰਾਉਂਡ ਪਈ ਉਹ 50 ਕਿਹਚਪੀ ਦੇ ਵਿੱਚ ਆ ਜਾਂਦਾ ਫਿਰ ਆ ਵੀ 9502 ਵੀਲ ਦੇ ਵਿੱਚ ਵੀ ਆਉਣਾ 4 4 ਵੀਲ ਦੇ ਵਿੱਚ ਵੀ ਆਉਣਾ ਇਹ ਸੀਆਰਡੀ ਤੋਂ ਬਣਾ ਆ ਇਹ ਜਣ ਕੇ 50 ਐਚਪੀ ਦਾ 50 ਤੋਂ ਉੱਪਰ ਆ ਜਿਹੜੇ ਫਿਰ ਉਹ ਤੁਹਾਨੂੰ ਪਤਾ ਵੀ ਟਰੈਕਟਰ ਕਿਸੇ ਵੀ ਕੰਪਨੀ ਦਾ ਹੋਵੇ ਫਿਰ ਉਹ ਸੀਆਰਡੀ ਦੇ ਵਿੱਚ ਕਰਨਾ ਪੈਂਦਾ ਵਾ ਜਿਹੜਾ ਇਹਦਾ ਗੇਅਰ ਆ ਇਹਦੇ ਗੇਅਰ ਤਿੰਨ ਆਉਂਦੇ ਆ ਚੌਥਾ ਬੈਕ ਆਉਂਦਾ ਠੀਕ ਆ ਇਹ ਵੀ ਸਾਈਡ ਗੇਅਰਾਂ ਦੇ ਵਿੱਚ ਹੀ ਆ ਪਰ ਲੈਫਟ ਕਮੇਸਟੀਆਂ ਇਹਨਾਂ ਸਾਰੇ ਟਰੈਕਟਰਾਂ ਦੀ ਕੋਈ ਕਿਸੇ 24 ਆ ਕਿਸ ਦੀ 2500 ਲੈਫਟ ਕਮੇਸਟੀਆਂ ਦੇ ਵਿੱਚ ਫਰਕ ਪਾਦਾ ਅੱਗੇ ਜਣ ਕੇ 202100 ਤੱਕ ਦੀ ਇਹਨਾਂ ਦੀ ਲੈਫਟ ਕਮੇਸਟੀ ਆਉਂਦੀ ਸੀਗੀ ਤੇ ਇਹਦੇ ਵਿੱਚ ਵੀ ਉਹ ਗੇਅਰ ਫਿਸ ਜਿਹੜਾ ਗੇਅਰ ਸਿਸਟਮ ਫੀਚਰ ਆ ਜਿਹੜਾ ਉਹ ਵੀ ਇੱਥੇ ਵੀ ਇਹਦੇ ਵਿੱਚ ਵੀ ਲੱਗਾ ਹੋਇਆ ਆ ਲੋ ਤੇ ਹਾਈ ਹੋ ਗਿਆ ਬਾਕੀ ਆ ਲੈਫਟ ਆ ਪੀਟੀਆ ਹੋਗੀ ਤੇ ਬਾਕੀ ਆ ਸ਼ਟਲ ਲੀਵਰ ਹੋਵੇ ਸ਼ਟਲ ਲੀਵਰ ਦਾ ਮਤਲਬ ਇਹ ਹੁੰਦਾ ਵੀ ਕਈ ਵੀ ਕਈ ਵੀਰ ਭਰਾ ਨੂੰ ਨਹੀਂ ਪਤਾ ਆ ਆਹ ਜਾਨੀ ਕਿ ਇੱਥੋਂ ਲੋ ਹੋ ਗਿਆ ਹੋ ਲੋ ਹੋ ਜਿਹੜਾ ਹਾਈ ਹੋ ਗਿਆ ਐਦਾਂ ਹੁੰਦਾ ਮੰਨ ਲਓ ਪਹਿਲਾ ਹਾਈ ਪਾਇਆ ਹੈ ਨਾ ਇਹਨੂੰ ਆਪਾਂ ਤੇਜ਼ ਵੀ ਕਰ ਸਕਦੇ ਹਾਂ ਹਾਈ ਚੱਕਰ ਨੂੰ ਘਟਾ ਵੀ ਸਕਦੇ ਹਾਂ ਜੇ ਮੰਨ ਲਓ ਆਪਾਂ ਲੋ ਪਾ ਲਿਆ ਲੋ ਨੂੰ ਵੀ ਆਪਾਂ ਅੱਧਾ ਕਰ ਸਕਦੇ ਹਾਂ ਪੌਣਾ ਕਰ ਸਕਦੇ ਹਾਂ ਐ ਐਦਾਂ ਇਹਦੇ ਵਿੱਚ ਐਦਾਂ ਸ਼ਟਲ ਲੀਵਰ ਆਪਾਂ ਇਹਨੂੰ ਕਹਿ ਦਿੰਨੇ ਆ ਜਾਨੀ ਕਿ ਪਾਵਰ ਵੱਜ ਜਾਂਦੀ ਆ ਜਾਨੀ ਕਿ ਵੀ ਸੋਪਾ ਸੀਟਰ ਵਾਸਤੇ ਕਈਆਂ ਦੇ ਸੋਪ ਕਲਿੱਪਰ ਗੇਅਰ ਲੱਗਿਆ ਹੁੰਦਾ ਕਈਆਂ ਦੇ ਲੱਗਿਆ ਹੁੰਦਾ ਵਾ ਸਪੈਸ਼ਲ ਗੇਅਰ ਪਰ ਉਹ ਇਹਦੇ ਵਿੱਚ ਸ਼ਟਲ ਲੀਵਰ ਦੇ ਸਿਸਟਮ ਵਾਲੀ ਆ ਆ ਵੀ 3 ਨਗ 3 ਗੇਰਾਂ ਦੇ ਵਿੱਚ ਜਿਹੜਾ 9500 ਔਰ 63 ਆ ਇਹ 63 ਐਚਬੀ ਦੇ ਵਿੱਚ ਵੀ ਆਉਂਦਾ ਵਾ ਇਹ ਇਹ 9500 4x4 ਦੇ ਵਿੱਚ ਵੈਸੇ ਆਪਾਂ ਗੱਲ ਕਰਦੇ ਆ 95 63 ਤੇ 9500 ਸੇਮ ਹੀ ਇੱਕ ਯਾਨੀ ਕਿ ਸਰਪੇ ਇਹ 50 ਚਾ ਜਿਹੜਾ 95 63 ਆ ਉਹਦੇ ਵੀ ਗੇਅਰ ਗੁਰ ਸਾਰੇ ਸੇਮ ਨੇ ਜਿਵੇਂ ਇਹਦੇ ਵਿੱਚ ਆ ਇਦੇ ਵਿੱਚ 23 ਹਾਈ ਤੇ ਸ਼ਟਲ ਵਗੈਰਾ ਸਾਰਾ ਇਹ ਏਰੀਆ 95 63 ਆ ਜਿਹੜਾ ਉਹ 95 ਐਚ ਉਹ ਆਉਂਦਾ ਦੀ ਤਰੀਬਨ 63 ਐਚ ਵਿਚ ਦੇ ਵਿੱਚ ਕੀਮਤਾਂ ਤੁਹਾਨੂੰ ਦੱਸਿਆ ਵਾ 2 ਬੀਲ ਦੀ ਹੋਰ ਆ 4 4 ਬੀਲ ਦੀ ਹੋਰ ਆ ਬਾਕੀ ਜਿਹੜੇ ਯਾਨੀ ਕਿ ਵੀ ਰੇਟ ਆ ਉਹ ਬਾਦੇ ਘਟਦੇ ਰਹਿੰਦਿਆਂ ਕਹਿੰਦੇ ਆਫਰ ਵਗੈਰਾ ਹੁਣ ਚੱਲਦੀਆਂ ਟਰੈਕਟਰਾਂ ਟਰੈਕਟਰ ਫਰੀ ਦਾ ਮਤਲਬ ਹੁਣ ਤੁਹਾਨੂੰ ਬੋ ਦਿਖਾਉਂਦੇ ਆ ਕਿਵੇਂ ਆ ਉਹ ਟਰੈਕਟਰਾਂ ਟਰੈਕਟਰ ਫਰੀ ਮਿਲਦਾ ਕੀ ਇਹਦੀ ਸਕੀਮ ਆ ਕਈ ਵੀ ਪ੍ਰਾਪਾਵਾਂ ਨੂੰ ਪਤਾ ਲੱਗਿਆ ਨਹੀਂ ਹੈਗਾ ਆਪਾਂ ਤਾਂ ਵੀਡੀਓ ਦੁਬਾਰਾ ਬਣਾਉਣ ਆਏ ਆ ਇਹ ਕਿ ਲਾਟਰੀ ਸਿਸਟਮ ਆ ਇੱਕ ਤਰ੍ਹਾਂ ਦਾ ਕੋਪਾ ਨਾ ਇੱਕ ਤਰ੍ਹਾਂ ਦਾ ਦੋ ਦਾ 80 ਹਜ਼ਾਰ ਦੇ ਵਿੱਚ ਵੀ ਟਰੈਕਟਰ ਹੈਗਾ ਵਾ ਇਹਨਾਂ ਦਾ ਟਰੈਕਟਰ 75 35 ਵੀ ਆਉਂਦਾ 72 50 ਟਰੈਕਟਰ ਹੁਣ 5 ਲੱਖ ਦੀ ਰੇਂਜ ਦੇ ਵਿੱਚ ਵੀ ਹੋ ਜਾਊਗਾ 35 ਐਚਪੀ ਦੇ ਵਿੱਚ ਆਉਂਦਾ ਵਾ ਉਹ ਦੇਖੋ ਸਾਰਾ ਕੁਝ ਦਿਖਾਇਆ ਹੋਇਆ ਇਹਨਾਂ ਦਾ 75 35 ਵੀ ਆ ਗਿਆ 72 50 ਵੀ ਆਉਂਦਾ ਉਹ ਅਲੱਗ-ਅਲੱਗ ਟਰੈਕਟਰ ਇਹਨਾਂ ਦੇ ਆਉਂਦੇ ਆ 254 ਵੀ ਚਲੋ 254 ਦਿਖਾਤਾ 80 55 ਵੀ ਆਉਦਾ ਆਲਾ ਭਾਗਵਾਦੀ ਨਾਲ ਇੱਕੋ ਸਿਲੰਡਰ ਕਰੀਏ ਫਾਰਮਿੰਗ ਵਾਲਾ ਕਰੀਏ ਇਹ 20 HP ਦੇ ਵਿੱਚ ਆਉਂਦਾ 280000 ਦਾ ਇਹ ਜਾਨੀ ਕਿ ਵੈਸੇ ਇਹਦੀ ਕੀਮਤ ਆ 4 ਲੱਖ ਦੇ ਆਸ-ਪਾਸ ਪੌਣੇ ਪੌਣੇ 4 ਲੱਖ ਦੇ ਆਸ-ਪਾਸ ਇਹਦੀ ਕੀਮਤ ਆ ਇਹਦੀ ਸ਼ੋਰਟ ਆ ਹੁਣ ਟਰੈਕਟਰਾਂ ਟਰੈਕਟਰ ਫ੍ਰੀ ਦਾ ਮਤਲਬ ਆ ਦੇਖੋ ਜੈਕਪੌਟ ਆਫਰ ਟਰੈਕਟਰਾਂ ਟਰੈਕਟਰ ਫ੍ਰੀ ਲੱਕੀ ਡਰਾ ਕੱਢੇ ਜਾਣੇ ਆ 20 April 2025 ਤੋਂ 25 ਤੋਂ ਸ਼ੁਰੂ ਹੋਈ ਹੋਈ ਆ ਕਾਸਟ ਦੇਣੀ ਇਹਦੇ ਹੋਰ ਇਹਦੇ ਰਹਿ ਗਏ ਆ ਫਾਸ ਪ੍ਰਾਈਜ਼ ਜਿਹੜਾ ਉਹ 35 ਐਚਪੀ ਆ ਡ੍ਰੈਕਟਰ ਤੁਹਾਨੂੰ 72 35 ਡ੍ਰੈਕਟਰ ਦਿੱਤਾ ਜਾਊਗਾ ਨਾਲ ਦਾ ਫਾਸ ਓਨਰ ਜਿਹੜਾ ਜਿਹੜਾ ਬੰਦਾ ਦੀ ਨੂੰ ਪਹਿਲਾ ਨੰਬਰ ਡ੍ਰੈਕਟਰ ਨਿਕਲੂਗਾ ਜਗਰਾਮ ਹਜਾਂਸੀ ਦੇ ਵਿੱਚੋਂ ਤੁਸੀਂ ਡ੍ਰੈਕਟਰ ਬੱਕ ਬੱਕ ਕਰਵਾਓ ਟੂਪਨ ਲਾਓ ਯਾਨੀ ਕਿ ਲਾਟਰੀ ਸਿਸਟਮ ਆ ਗੱਡੀਆਂ ਮਿਲਣਗੀਆਂ ਮੋਟਰਸਾਈਕਲ ਮਿਲਣਗੇ ਮੋਟਰਸਾਈਕਲ ਨਿਕਲਣਗੇ ਗੋਆ ਟ੍ਰੈਪਾ ਏਸੀ ਮਿਲਣਗੇ ਵਿੰਡੋ ਏਸੀ ਆ ਠੀਕ ਆ ਪੰਜ ਪ੍ਰਾਈਜ਼ ਦੇਦੇ ਨੇ ਡ੍ਰੈਕਟਰ ਮਿਲੂਗਾ ਮੋਬਾਈਲ ਮਿਲਣਗੇ ਬਾਕੀ ਐਲ ਸੀ ਡੀਆਂ ਵਗੈਰਾ ਫਰਿੱਜਾਂ ਵਗੈਰਾ ਨੇ ਤੇ ਆਹਾ ਮਿਕਸਰ ਵਗੈਰਾ ਗ੍ਰਾਈਂਡਰ ਵਗੈਰਾ ਜਿਹਨੂੰ ਆਪਾਂ ਕਹਦੇ ਗਏ ਇਹ ਸਾਰਾ ਸਿਸਟਮ ਇਦਾਂ ਹੈਗਾ ਵਾ ਟਰੈਕਟਰ ਕੋਈ 1.5 ਲੱਖ ਦਾ ਕੋਈ 1.8 ਲੱਖ ਦਾ ਕੋਈ 11 ਲੱਖ ਦਾ ਕੋਈ 1.5 ਲੱਖ ਦਾ ਇਦਾਂ ਵਾ ਕੋਈ 8 ਲੱਖ ਦਾ ਕੋਈ 7.5 ਲੱਖ ਦਾ ਅਲੱਗ-ਅਲੱਗ ਰੇਟਾ ਵੇਡ ਟਰੈਕਟਰ ਹਰ ਇੱਕ ਕੰਪਨੀ ਦੇ ਪਾਵਰਾਂ ਦੇ ਹਿਸਾਬ ਨਾਲ ਟਰੈਕਟਰ ਕੱਢੇ ਹੁੰਦੇ ਆ ਹਰ ਇੱਕ ਦਾ ਆਪਣਾ ਰੇਟ ਹੁੰਦਾ ਜਿੱਦਾਂ ਵੀ ਸਕੀਮਾਂ ਦੇ ਵਿੱਚ ਟਰੈਕਟਰ 20-30 ਹਜ਼ਾਰ ਸਸਤਾ ਵੀ ਹੁੰਦਾ ਵਾ ਜਿਹੜਾ ਕੋਈ ਬੰਦਾ ਟਰੈਕਟਰ 2 ਜਾਂ 3 ਟਰੈਕਟਰ ਇਕੱਠੇ ਲੈਂਦਾ ਉਹ ਬੈਸੀ ਕੰਪਨੀ ਉਹਨਾਂ ਨੂੰ ਆਫਰ ਦੇ ਦਿੰਦੀ ਆ ਯਾਨੀ ਕਿ ਉਹ ਬੈਸੀ ਟਰੈਕਟਰ ਭੋਰਾ ਆਮ ਨਾਲੋਂ ਸਸਤਾ